People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ, ਡੇਅਰੀਆਂ ਵਾਲੇ ਵੀਰਾਂ ਦਾ, ਹੋਰ ਵੀ ਜਿਹੜੇ ਪਸ਼ੂ ਪਾਲਕ ਵੀਰ ਹੈ ਮੇਰੇ ਚੈਨਲ ਦੇ ਨਾਲ ਜੁੜੇ ਹੋਏ ਹੈ ਜਾਂ ਕੋਈ ਨਵਾਂ ਜੁੜਨਾ ਚਾਹੁੰਦਾ ਹੈ, ਸਾਰਿਆਂ ਦਾ ਹੀ ਸਵਾਗਤ ਹੈ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਅੱਜ ਆਪਾਂ ਇੱਕ ਬਿਲਕੁਲ ਨਵੀਂ ਵੀਡੀਓ ਪਾਉਣ ਲੱਗੇ ਹਾਂ। ਇਹ ਵੀਡੀਓ ਗਾਂ ਮੱਝ ਬਾਰੇ ਹੈ। ਗਾਂ ਮੱਝ ਦਾ ਵਾਰ-ਵਾਰ ਫਿਰਨਾ ਜਾਂ ਰਿਪੀਟਡ ਹੋ ਜਾਣਾ, ਮੱਝ ਹੋਵੇ ਜਾਂ ਗਾਂ, ਇਹਦੀ ਅਸੀਂ AI ਕਰਾਉਣੇ ਆ। ਦੋ ਵਾਰੀ ਕਰਾ ਲਈ, ਤਿੰਨ ਵਾਰੀ, ਚਾਰ ਵਾਰੀ, ਪੰਜ ਵਾਰੀ, ਜਿੰਨੇ ਵਾਰੀ ਵੀ ਅਸੀਂ AI ਕਰਾਉਣੇ ਆ, ਇਹ ਗਰਭ ਧਾਰਨ ਨਹੀਂ ਕਰਦੀ। ਇਹਦੇ ਨਾਲ ਸਾਡਾ ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇਸ ਕਾਰਨ ਸਾਨੂੰ ਜਦੋਂ ਪਸ਼ੂ ਸਾਡਾ ਕੋਈ ਵੀ ਪਸ਼ੂ ਹੈ ਸੂੰਦਾ ਹੈ, ਸੂਣ ਵੇਲੇ ਤੋਂ ਹੀ ਖਾਸ ਧਿਆਨ ਰੱਖਣਾ ਚਾਹੀਦਾ। ਇਹ ਰਿਪੀਟਡ ਕਿਉਂ ਹੁੰਦਾ ਹੈ? ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਪੈਦਾ ਹੋਣ ਕਾਰਨ ਹੁੰਦਾ। ਜਿਵੇਂ ਪਸ਼ੂ ਦਾ ਜੋ ਜ਼ਿਆਦਾ ਜ਼ੋਰ ਲਾ ਕੇ ਸੂਣਾ, ਜਾਂ ਅੰਦਰ ਜੇਰ ਰਹਿ ਜਾਣੀ, ਜਾਂ ਜੇਰ ਦਾ ਥੋੜ੍ਹਾ ਘਣਾ ਹਿੱਸਾ ਅੰਦਰ ਰਹਿ ਜਾਣਾ, ਉਹਦੇ ਨਾਲ ਇਨਫੈਕਸ਼ਨ ਫੈਲ ਜਾਂਦੀ ਹੈ, ਰਾਹ ਵੀ ਪਾਉਣ ਲੱਗ ਜਾਂਦੀ ਹੈ। ਇਸ ਕਰਕੇ ਇਹ ਜ਼ਰੂਰੀ ਬਣ ਜਾਂਦਾ ਕਿ ਸਾਨੂੰ ਜਦੋਂ ਵੀ ਪਸ਼ੂ ਸੂੰਦਾ ਹੈ ਤਾਂ ਉਹਦੇ ਵੱਲ ਖਾਸ ਧਿਆਨ ਦੇਣ ਦੀ ਲੋੜ ਹੈ। ਉਹਨਾਂ ਦਿਨਾਂ ਦੇ ਵਿੱਚ ਉੱਥੇ ਸਾਨੂੰ ਇੱਕ ਹੋਮੋਪੈਥੀ ਦੀ ਜਿਹੜੀ ਮੈਡੀਸਨ ਆਉਂਦੀ ਹੈ, ਰਪੀਟੋਵੈਟ, ਸੈਪਟੋਵੈਟ, ਇਹਨਾਂ ਨੂੰ ਤਾਂ ਲਗਭਗ ਹਰ ਕੋਈ ਜਾਣਦਾ। ਔਰ ਇਹ ਕਿਵੇਂ ਦੇਣੀ ਹੈ, ਇਹ ਸਭ ਕੁਛ ਇਹਦੇ ਉੱਤੇ ਬੜੇ ਸਿੰਪਲ ਤਰੀਕੇ ਨਾਲ ਪੰਜਾਬੀ ਦੇ ਵਿੱਚ ਲਿਖਿਆ ਹੁੰਦਾ, ਅਸੀਂ ਹਰ ਕੋਈ ਪੜ੍ਹ ਸਕਦੇ ਹਾਂ। ਇਹਨਾਂ ਦੇ ਨਾਲ ਇੱਕ ਡਾਕਟਰ ਗੋਇਲ ਦੀ ਤਿਆਰ ਕੀਤੀ ਵੀ ਯੂਟਰੋਜਨ, ਇਹ ਯੂਟਰੋਜਨ ਹੈ, ਇਹ ਡਾਕਟਰ ਗੋਇਲ ਦੀ ਤਿਆਰ ਕਰੀ ਵੀ ਹੈ। ਇਹਨੂੰ ਅਸੀਂ ਤਿੰਨਾਂ ਦਾ ਇੱਕ ਵਧੀਆ ਫਾਰਮੂਲਾ ਬਣ ਜਾਂਦਾ, ਕੰਬੀਨੇਸ਼ਨ ਬਣ ਜਾਂਦਾ। ਇਹਨਾਂ ਤਿੰਨਾਂ ਨੂੰ ਅਸੀਂ ਵਰਤਣਾ। ਇਹ ਕਿਵੇਂ ਵਰਤਣਾ? ਇਹ ਹਰੇਕ ਮਤਲਬ ਕਿ ਇਸ ਕਿਸਮ ਦੇ ਪਸ਼ੂ ਨੂੰ ਜਿਹਨੂੰ ਲੋੜ, ਜਿਹੜੇ ਪਸ਼ੂ ਨੂੰ ਚਾਹੀਦੀ ਹੈ, ਦੋ ਦੋ ਸ਼ੀਸ਼ੀਆਂ ਅਸੀਂ ਪਿਆਉਣੀਆਂ ਹੈ। ਜਿਹੜੀ ਯੂਟਰੋਜਨ ਹੈ 105 ml ਦੇ ਵਿੱਚ ਆਉਂਦੀ ਹੈ, ਇਹਦੀਆਂ 21 ਖੁਰਾਕਾਂ ਬਣ ਜਾਂਦੀਆਂ, ਦੂਜੀਆਂ 30-30 ml ਦੇ ਵਿੱਚ ਆਉਂਦੀਆਂ। ਰਪੀਟੋਵੈਟ ਅਸੀਂ 1 ml ਲੈਣੀ ਹੈ, ਸੈਪਟੋਵੈਟ 2 ml ਲੈਣੀ ਹੈ, ਯੂਟਰੋਜਨ ਹੈ ਜਿਹੜੀ ਇਹ 5 ml ਲੈਣੀ ਹੈ। ਦਿਨ ਦੇ ਵਿੱਚ ਤਿੰਨ ਵਾਰ ਇਹ ਅਸੀਂ ਦੇਣੀ ਹੈ। ਪਸ਼ੂ ਨੂੰ ਪੱਠੇ ਖਾਣ ਤੋਂ ਇੱਕ ਘੰਟਾ ਪਹਿਲਾਂ ਜਾਂ 2 ਘੰਟੇ ਮਗਰੋਂ ਇਹ ਅਸੀਂ ਦੇਣੀ ਹੈ। ਦੋ ਦੋ ਸ਼ੀਸ਼ੀਆਂ ਅਸੀਂ ਇੱਕ ਇੱਕ ਪਸ਼ੂ ਨੂੰ ਜਦੋਂ ਪਿਆ ਦਿਆਂਗੇ, ਤਾਂ 100% ਜਿਹੜਾ ਤੁਹਾਡਾ ਪਸ਼ੂ ਹੈ ਉਹ ਪ੍ਰੈਗਨੈਂਟ ਹੋਵੇਗਾ। ਮੈਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦਾ, ਇਹ ਮੇਰਾ ਆਪਣਾ ਅਪਣਾਇਆ ਹੋਇਆ ਫਾਰਮੂਲਾ ਹੈ, 100% ਕਾਮਯਾਬ ਹੈ। ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਜ਼ਰੂਰ ਇਹ